ਤੁਸੀਂ ਪਾਰਟੀ ਚੇਂਜ ਕਰ ਰਹੇ ਹੋ, ਕਾਂਗਰਸ ਤੋਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਏ, ਹੁਣ ਦੁਬਾਰਾ ਫਿਰ ਪਾਰਟੀ ਚੇਂਜ ਕਰਨ ਲੱਗੇ ਹੋ, ਕਿੰਨੀ ਸੱਚਾਈ ਹੈ?
ਹਾਲਾਤ ਬੜੇ ਬਲਵਾਨ ਹੁੰਦੇ ਨੇ। ਉਦੋਂ ਹਾਲਾਤਾਂ ਮੁਤਾਬਕ ਮੈਂ ਆਪ ਪਾਰਟੀ ਵਿੱਚ ਆਇਆ 2022 ਵਿੱਚ ਮਜਬੂਰ ਹੋ ਕੇ।
ਚਰਚਾਵਾਂ ਇਹ ਚੱਲ ਰਹੀਆਂ ਕਿ ਤੁਸੀਂ ਦੁਬਾਰਾ ਕਾਂਗਰਸ ਜੁਆਇਨ ਕਰ ਰਹੇ ਹੋ, ਵਿਜੇ ਇੰਦਰ ਸਿੰਗਲਾ ਨੂੰ ਉੱਥੋਂ ਉਮੀਦਵਾਰ ਐਲਾਨਿਆ ਗਿਆ, ਇਸ ਬਾਰੇ ਕਿੰਨੀ ਕੁ ਸੱਚਾਈ ਹੈ?
ਅਜੇ ਕੋਈ ਐਸੀ ਗੱਲ ਹੈ ਨਹੀਂ।
ਕੰਗ ਸਾਹਿਬ, ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਉਦੋਂ ਵੀ ਚਰਚਾਵਾਂ ਇਹ ਚੱਲਦੀਆਂ ਪਈਆਂ ਸੀ ਵੀ ਰਾਜਨੀਤਿਕ ਕਰੀਅਰ ਤੁਸੀਂ ਦਾਅ ਤੇ ਲਾ ਰਹੇ ਹੋ।
ਚੰਨੀ ਦੀ ਕੀ ਕਾਬਲੀਅਤ ਹੈ, ਕੀ ਐਸੀ ਯੋਗਤਾ ਹੈ, ਕੀ ਇਹ ਗਿੱਦੜ ਭਰਤੀ ਹੈ ਕਿ ਵਾਰ-ਵਾਰ ਲੈ ਜਾਂਦਾ ਹੈ। ਪਰ ਮੈਂ ਕੁਝ ਨਹੀਂ ਕਹਿ ਸਕਦਾ। ਮੈਨੂੰ ਲੋਕਾਂ ਨੇ ਬਹੁਤ ਕਿਹਾ ਹੈ, ਕੰਗ ਸਾਹਿਬ ਜਾਣ ਦਿਓ ਗੁੱਸੇ ਨੂੰ, ਘੱਟ ਬੋਲਿਆ ਕਰੋ, ਚੰਨੀ ਬਾਰੇ ਨਾ ਬੋਲਿਆ ਕਰੋ। ਪਰ ਜੋ ਦਿਲ ਦੀਆਂ ਗਹਿਰਾਈਆਂ, ਜੋ ਮੈਨੂੰ ਜ਼ਖਮ ਲੱਗਿਆ ਸੀ, ਇਹਨੇ ਸੱਟ ਮਾਰੀ ਸੀ ਮੇਰੇ ਐਡੇ ਵੱਡੇ ਕੈਰੀਅਰ ਨੂੰ ਉਦੋਂ, ਉਸ ਕਰਕੇ ਮੇਰੇ ਤੋਂ ਗੱਲ ਨਿਕਲ ਜਾਂਦੀ ਹੈ।
ਕੰਗ ਸਾਹਿਬ, ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਕਿਤੇ ਨਾ ਕਿਤੇ ਤੁਹਾਡਾ ਗਲਤ ਕਦਮ ਸੀ?
2 ਸਾਲ ਦੇ ਵਿੱਚ ਜੋ ਪਹਿਲਾਂ 6, 7, 8 ਮਹੀਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਸੀ, ਉਹਦਾ ਗ੍ਰਾਫ ਗਿਰਦਾ ਚਲਾ ਗਿਆ। ਮੈਂ ਪਿੰਡਾਂ ਵਿੱਚ ਜਾਂਦਾ, ਲੋਕ ਦੱਸਦੇ ਕੰਗ ਸਾਹਿਬ ਮਾਈਨਿੰਗ ਚੱਲਦੀ ਸ਼ਰੇਆਮ ਮਿਲੀ ਭੁਗਤ ਨਾਲ, ਚਿੱਟਾ ਵਿਕ ਰਿਹਾ, ਬੁਰਾ ਹਾਲ ਹੈ, ਬਾਕੀ ਥੋੜ੍ਹਾ ਜਿਹਾ ਮੇਰੇ ਵਰਕਰ ਮਾਯੂਸ ਹੈ। ਬੀਬੀ ਮਾਨ ਮੇਰੀ ਬੇਟੀਆਂ ਵਰਗੀ ਹੈ, ਰੱਬ ਨੇ ਭਾਗ ਲਾਏ, ਮੁਕੱਦਰ ਲਿਖਿਆ ਸੀ, ਐਮਐਲਏ ਬਣ ਗਈ, ਮੰਤਰੀ ਬਣ ਗਈ। ਪਰ ਮੈਂ ਜੋ ਜਾਮਨ ਬਣ ਕੇ ਵਿੱਚ ਆਇਆ ਸੀ ਜਨਤਾ ਦੇ ਖੜ ਜਨਤਾ ਤੇ ਅਨਮੋਲ ਬੀਬੀ ਮਾਨ 'ਚ ਮੈਨੂੰ ਬਹੁਤ ਲੈਟ ਡਾਊਨ ਹੋਣਾ ਪਿਆ, ਨਮੋਸ਼ੀ ਸਾਹਮਣਾ ਕਰਨਾ ਪਿਆ। ਬੀਬੀ ਅਨਮੋਲ ਮਾਨ ਜਿੱਥੇ ਜਿੱਥੇ ਨਾਲ ਜਾ ਰਹੀ ਹੈ, ਉਮੀਦਵਾਰ ਜੋ ਹੈ ਸਾਡੇ ਲੋਕ ਸਭਾ ਦੇ, ਉੱਥੇ ਬੜਾ ਭਾਰੀ ਪ੍ਰਦਰਸ਼ਨ ਹੁੰਦਾ ਹੈ, ਬਹੁਤ ਜ਼ਿਆਦਾ ਲੋਕ ਵਿਰੋਧ ਕਰਦੇ ਹੈ, ਬੁਰਾ ਭਲਾ ਕਹਿੰਦੇ ਆ, ਸਾਹਮਣੇ ਆ ਰਹੇ ਹੈ।
ਇੱਕ ਘੰਟਾ ਪਹਿਲਾਂ ਸਟੇਟਮੈਂਟ ਕੁਝ ਹੋਰ ਹੁੰਦੀ ਹੈ, ਇੱਕ ਘੰਟੇ ਬਾਅਦ ਉਹੀ ਸਟੇਟਮੈਂਟ ਚੇਂਜ ਹੋ ਜਾਂਦੀ ਹੈ। ਤੁਸੀਂ ਐਵੇਂ ਜਿਹਾ ਐਕਸਪੀਰੀਅੰਸ ਇਸ ਤੋਂ ਪਹਿਲਾਂ ਕਦੀ ਦੇਖਿਆ?
ਨਹੀਂ। ਬਿੱਟੂ ਕਿਉਂ ਗਿਆ, ਨਹੀਂ ਗਿਆ, ਮੇਰਾ ਅਜ਼ੀਜ਼ ਹੈ, ਮੈਂ ਕੁਛ ਕਹਿਣਾ ਨਹੀਂ ਚਾਹੁੰਦਾ। ਪਰ ਵੈਸੇ ਫੋਟੋ ਲਾਣਾ ਤਾਂ ਦਾਦਾ ਜੀ ਲਾਵੇ ਨਾ ਲਾਵੇ, ਅਸੀਂ ਕਿਸ ਗੱਲ ਪਰਸਨਲ ਗੱਲ ਹੈ ਉਹਦੀ, ਉਹਦੀ ਆਪਣੀ ਸੋਚ ਹੈ, ਪ੍ਰੋਬਲਮ ਕਾਹਦੀ ਹੈ?
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ ਤੇ ਦਲ ਬਦਲੀਆਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਜੇ ਗੱਲ ਕੀਤੀ ਜਾਵੇ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ShromaniAkaliDal ਦੀ, ਤੇ ਲਗਾਤਾਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਲੀਡਰ ਪਾਰਟੀਆਂ ਬਦਲਦੇ ਹੋਏ ਦਿਖਾਈ ਦਿੰਦੇ ਨੇ ਅਤੇ ਦੂਸਰੀ ਪਾਰਟੀਆਂ ਦੇ ਵਿੱਚ ਜਾ ਕੇ ਉਹ ਉਮੀਦਵਾਰੀ ਵੀ ਹਾਸਲ ਕਰ ਰਹੇ ਨੇ। ਜੇ ਗੱਲ ਕੀਤੀ ਜਾਵੇ ਖਰੜ ਤੋਂ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਹੁਣਾਂ ਦੀ, ਤਾਂ ਉਹਨਾਂ ਬਾਰੇ ਵੀ ਕਾਫੀ ਚਰਚਾ ਚੱਲਦੀ ਪਈ ਹੈ ਕਿ ਉਹ ਹੁਣ ਪਾਰਟੀ ਜਿਹੜੀ ਹੈ ਉਹ ਚੇਂਜ ਕਰ ਸਕਦੇ ਨੇ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਜਗਮੋਹਨ ਸਿੰਘ ਕੰਗ ਹੁਣਾਂ, ਉਹਨਾਂ ਕੋਲੋਂ ਹੀ ਪੁੱਛ ਲੈਂਦੇ ਹਾਂ ਕਿ ਉਹਨਾਂ ਦਾ ਫਿਊਚਰ ਪਲਾਨ ਕੀ ਹੈ। ਪਹਿਲਾਂ ਤਾਂ ਕੰਗ ਸਾਹਿਬ, ਕੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਤੁਸੀਂ ਪਾਰਟੀ ਚੇਂਜ ਕਰ ਰਹੇ ਹੋ, ਕਾਂਗਰਸ ਤੋਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਏ, ਹੁਣ ਦੁਬਾਰਾ ਫਿਰ ਪਾਰਟੀ ਚੇਂਜ ਕਰਨ ਲੱਗੇ ਹੋ, ਕਿੰਨੀ ਸੱਚਾਈ ਹੈ?
ਦੇਖੋ, ਮੈਨੂੰ 50 ਸਾਲ ਹੋ ਗਏ ਸੇਵਾ ਕਰਦੇ ਹੋਏ। 48 ਸਾਲ ਕਾਂਗਰਸ ਪਾਰਟੀ 'ਚ ਮੈਂ ਸੇਵਾ ਕੀਤੀ ਹੈ, 2 ਸਾਲ ਆਪ ਪਾਰਟੀ 'ਚ ਹੋ ਗਏ। ਮੈਂ ਕਦੇ ਪਾਰਟੀ ਚੇਂਜ ਕੀਤੀ ਨਾ ਮੇਰੇ ਹੱਕ ਵਿੱਚ ਹਾਂ, ਪਰ ਹਾਲਾਤ ਬੜੇ ਬਲਵਾਨ ਹੁੰਦੇ ਨੇ। ਉਦੋਂ ਹਾਲਾਤਾਂ ਮੁਤਾਬਕ ਮੈਂ ਆਪ ਪਾਰਟੀ ਵਿੱਚ ਆਇਆ 2022 ਵਿੱਚ ਮਜਬੂਰ ਹੋ ਕੇ। ਲੇਕਿਨ ਹੁਣ ਅਜੇ ਕੋਈ ਐਸੀ ਗੱਲ ਹੈ ਨਹੀਂ। ਮੈਨੂੰ ਬਹੁਤ ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ, ਗੱਲਬਾਤ ਕਰ ਰਹੀਆਂ ਵੀ ਸਾਡੇ 'ਚ ਆ ਜਾਓ, ਸਾਡੇ 'ਚ ਆ ਜਾਓ। ਮੇਰਾ ਲਗਾਤਾਰ ਆਪਣੇ ਇਲਾਕੇ ਖਰੜ ਦੇ ਵਿੱਚ, ਮੋਰਿੰਡਾ ਦੇ ਵਿੱਚ ਵਰਕਰਾਂ, ਲੀਡਰਾਂ, ਸ਼ੁਭਚਿੰਤਕਾਂ ਨਾਲ ਤਾਲਮੇਲ ਬਣਿਆ ਹੋਇਆ, ਦੌਰਾ ਜਾਰੀ ਹੈ, ਸਲਾਹ ਮਸ਼ਵਰਾ ਕਰ ਰਹੇ ਹਾਂ। ਅਗਲੇ ਕੁਝ ਦਿਨਾਂ ਵਿੱਚ ਸਮੀਕਰਨ ਕੀ ਬਣਦੇ ਹੈ, ਅਨੰਦਪੁਰ ਸਾਹਿਬ ਵਿੱਚ ਵੀ ਜਿਹੜੇ ਸਾਰੇ ਬੰਦੇ ਉਮੀਦਵਾਰ ਖੜ੍ਹੇ ਨਹੀਂ ਕੀਤੇ ਗਏ, ਕੁਝ ਪਾਰਟੀਆਂ ਰਹਿ ਗਈਆਂ, ਉਹਨਾਂ ਦੇ ਆਉਣ ਤੋਂ ਬਾਅਦ ਹੀ ਕੁਛ ਸਾਰਾ ਪਤਾ ਲੱਗ ਸਕੇਗਾ ਵੀ ਕੀ ਅੱਗੇ ਫਿਊਚਰ ਮੈਂ ਕਰਨਾ ਹੈ।
ਕੰਗ ਸਾਹਿਬ, ਲਗਭਗ ਉਮੀਦਵਾਰ ਐਲਾਨ ਹੋ ਚੁੱਕੇ ਨੇ। ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਤਕਰੀਬਨ ਹੋ ਚੁੱਕੇ ਨੇ। ਚਰਚਾਵਾਂ ਇਹ ਚੱਲ ਰਹੀਆਂ ਕਿ ਤੁਸੀਂ ਦੁਬਾਰਾ ਕਾਂਗਰਸ ਜੁਆਇਨ ਕਰ ਰਹੇ ਹੋ, ਵਿਜੇ ਇੰਦਰ ਸਿੰਗਲਾ ਨੂੰ ਉੱਥੋਂ ਉਮੀਦਵਾਰ ਐਲਾਨਿਆ ਗਿਆ, ਇਸ ਬਾਰੇ ਕਿੰਨੀ ਕੁ ਸੱਚਾਈ ਹੈ?
ਉਹ ਅਜੇ ਕੋਈ ਐਸੀ ਗੱਲ ਹੈ ਨਹੀਂ। ਵਿਜੇਂਦਰ ਸਿੰਗਲਾ ਹਾਈ ਕਮਾਂਡ ਦਾ ਫੈਸਲਾ ਹੈ। ਜਿੱਥੇ ਕਿ ਮੈਂ ਉਸ ਨੂੰ ਜਾਣਦਾ ਕਿ ਬੜਾ ਹੋਣਹਾਰ ਇੱਕ ਵਿਅਕਤੀ ਹੈ, ਪੁਰਾਣਾ ਸਿਆਸੀ ਪਰਿਵਾਰ ਹੈ। ਸਵਰਗੀ ਸੰਤ ਰਾਮ ਸਿੰਗਲਾ ਜੀ, ਜੋ ਗਿਆਨੀ ਜ਼ੈਲ ਸਿੰਘ ਜੀ ਦੇ ਸਿਆਸੀ ਸਕੱਤਰ ਰਹੇ ਜਦੋਂ ਗਿਆਨੀ ਜੀ ਮੁੱਖ ਮੰਤਰੀ ਸੀ, ਗ੍ਰਹਿ ਮੰਤਰੀ ਸੀ। ਔਰ ਸਿੰਗਲਾ ਵਿਜੇਂਦਰ ਪਹਿਲਾਂ ਐਮਪੀ ਰਿਹਾ, ਸੰਗਰੂਰ ਤੋਂ ਐਮਐਲਏ ਰਿਹਾ ਔਰ ਕੈਪਟਨ ਸਾਹਿਬ ਦੀ ਵਜ਼ਾਰਤ ਵਿੱਚ ਪੀਡਬਲਯੂ ਮਿਨਿਸਟਰ ਵੀ ਰਿਹਾ। ਉਹਦਾ ਆਪਣਾ ਨਾਮ ਹੈ। ਉਹ ਟਿਕਟ ਕਿੱਥੋਂ ਦੇਣੀ ਹੈ, ਨਹੀਂ ਦੇਣੀ ਹੈ, ਹਾਈ ਕਮਾਂਡ ਦਾ ਫੈਸਲਾ ਹੈ। ਸਾਡੇ ਇਲਾਕੇ 'ਚ ਆਏ ਨੇ, ਜੀ ਆਇਆਂ ਕਹਿੰਦਾ ਮੈਂ, ਕੋਈ ਐਸੀ ਗੱਲ ਨਹੀਂ, ਸ਼ੁਭ ਇੱਛਾਵਾਂ ਮੇਰੀ ਉਹਨਾਂ ਨਾਲ ਹੈ।
ਤੁਸੀਂ ਪ੍ਰਚਾਰ ਕਰ ਰਹੇ ਹੋ?
ਨਹੀਂ, ਅਜੇ ਕੋਈ ਐਸੀ ਗੱਲਬਾਤ ਹੈ ਨਹੀਂ, ਨਾ ਸਾਡੀ ਗੱਲਬਾਤ ਕੋਈ ਹੋਈ ਹੈ। ਮੇਰਾ ਸਲਾਹ ਮਸ਼ਵਰਾ ਚੱਲ ਰਿਹਾ ਸਾਰੇ ਵਰਕਰਾਂ ਲੀਡਰਾਂ ਨਾਲ। ਮੇਰਾ ਇਲਾਕਾ ਬੜਾ ਵੱਡਾ ਹੈ, ਨਵਾਂ ਗਾਉਂ ਤੋਂ ਲੈ ਕੇ ਖਿਜ਼ਰਾਬਾਦ, ਕੁਰਾਲੀ, ਖਰੜ, ਮਛਲੀ ਕਲਾਂ, ਸਾਰਾ ਇਲਾਕਾ ਵੱਡਾ ਪੈਂਦਾ, 175 ਪਿੰਡ ਹੈ, ਤਿੰਨ ਵੱਡੇ ਸ਼ਹਿਰ ਹੈ। ਸਲਾਹ ਮਸ਼ਵਰਾ ਸਾਡਾ ਚੱਲ ਰਿਹਾ, ਦੇਖੋ ਕੀ ਅੱਗੇ ਗੱਲ ਹੁੰਦੀ ਹੈ।
ਕੰਗ ਸਾਹਿਬ, ਜਦੋਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਉਦੋਂ ਵੀ ਚਰਚਾਵਾਂ ਇਹ ਚੱਲਦੀਆਂ ਪਈਆਂ ਸੀ ਵੀ ਰਾਜਨੀਤਿਕ ਕਰੀਅਰ ਤੁਸੀਂ ਦਾਅ ਤੇ ਲਾ ਰਹੇ ਹੋ। ਹੁਣ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੋ ਰਿਹਾ?
ਦੇਖੋ, ਮੈਂ ਤਾਂ ਦਲ ਬਦਲੂ ਦੇ ਸਖਤ ਖਿਲਾਫ ਹਾਂ। ਨਾ ਮੈਂ ਕਦੇ ਦਲ ਬਦਲਿਆ, ਲੇਕਿਨ ਜੋ ਇਨਸਾਨ ਨੂੰ ਹਾਲਾਤਾਂ ਮੁਤਾਬਕ ਕਈ ਵਾਰੀ ਕਦਮ ਚੁੱਕਣੇ ਪੈਂਦੇ ਨੇ, ਕੌੜਾ ਘੁੱਟ ਭਰ ਕੇ ਵੀ। ਉਦੋਂ ਵੀ ਮੇਰੇ ਪ੍ਰੈਸਟੀਜ ਨੂੰ ਬੜੀ ਠੇਸ ਪਹੁੰਚੀ। ਕਿਸੇ ਸਾਡੇ ਸਾਥੀ ਨੇ ਜੋ ਚਮਕੌਰ ਸਾਹਿਬ ਤੋਂ ਸੱਟ ਮਾਰੀ ਸੀ, ਤੇ ਮੈਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚੇਲਾ, ਸ਼ਾਗਿਰਦ ਹਾਂ, ਉਪਾਸ਼ਕ ਹਾਂ। ਉਹਨਾਂ ਨੇ ਕਿਹਾ ਸੀ, "ਜਬੀ ਬਾਣ ਲਾਗੇ ਤਬੀ ਰੋਸ ਜਾਗੇ।" ਤੇ ਮੈਂ ਮਾਊਂਟ ਵਿਊ ਜਾ ਕੇ ਪ੍ਰੈਸ ਕਾਨਫਰੰਸ ਕੀਤੀ, ਸਾਰੀ ਪ੍ਰੈਸ ਬੁਲਾਈ ਔਰ ਪੱਲਾ ਅੱਡ ਕੇ ਮੈਂ ਵੋਟ ਮੰਗੀ ਔਰ ਸਾਰੇ ਇਲਾਕਾ ਨਿਵਾਸੀਆਂ ਦੇ ਕਹਿਣ ਤੇ ਮੈਂ ਆਪ ਪਾਰਟੀ ਵਿੱਚ ਗਿਆ ਹਾਲਾਤਾਂ ਮੁਤਾਬਕ। ਔਰ ਜੋ ਮੈਨੂੰ ਲੋਕਾਂ ਨੇ ਕਿਹਾ, ਜੋ ਮੈਨੂੰ ਸਾਥ ਦਿੱਤਾ ਮੋਰਿੰਡਾ ਕੁਰਾਲੀ ਵਿਖੇ, ਉਹ ਮੈਨੂੰ ਬਹੁਤ, ਮੈਂ ਰਿਣੀ ਹਾਂ, ਧੰਨਵਾਦੀ ਹਾਂ ਖਰੜ ਮੋਰਿੰਡਾ ਵਾਲਿਆਂ ਦਾ। ਉਹਨਾਂ ਦੇ ਪੈਰ ਧੋ ਕੇ ਪੀਵਾਂ, ਉਹ ਵੀ ਥੋੜ੍ਹੇ ਹੈ। ਮੇਰੇ ਨਾਲ ਖੜ੍ਹੇ ਹੋ ਗਏ। ਦੱਸਤਾ ਜਗਮੋਹਨ ਸਿੰਘ ਕੰਗ ਦੀ ਮੇਰੇ ਵਰਕਰਾਂ, ਭੈਣਾਂ ਭਰਾਵਾਂ ਦੀ ਕੀ ਹੋਂਦ ਹੈ। ਕਾਂਗਰਸ ਅਸੀਂ ਜ਼ਮਾਨਤ ਜ਼ਬਤ ਕਰਾਤੀ ਖਰੜ ਦੇ ਵਿੱਚ, ਤੇ ਚਮਕੌਰ ਸਾਹਿਬ ਤੋਂ ਸਿਟਿੰਗ ਮੁੱਖ ਮੰਤਰੀ ਚੰਨੀ ਉਦੋਂ ਹਾਰ ਗਏ। ਇਹ ਜੱਗ ਜ਼ਾਹਰ ਹੈ, ਕੋਈ ਨਵੀਂ ਗੱਲ ਨਹੀਂ ਹੈ। ਸੋ ਇਸ ਕਰਕੇ ਅਜੇ ਸਮਾਂ ਕੁਝ ਦਿਨ ਬਾਕੀ ਪਏ ਨੇ, ਦੇਖਦੇ ਹਾਂ ਕਿੱਧਰ ਕਰਵਟ ਲੈਂਦਾ ਸਮਾਂ, ਸਮਾਂ ਦੱਸੇਗਾ।
ਹੁਣ ਤੁਹਾਡੇ ਉਹੀ ਮਿੱਤਰ ਜਲੰਧਰ ਤੋਂ ਚੋਣ ਲੜ ਰਿਹਾ, ਜਲੰਧਰ ਤੋਂ ਟਿਕਟ ਦਿੱਤੀ ਗਈ ਆ ਉਹਨਾਂ ਨੂੰ, ਹੁਣ ਉੱਥੇ ਵੀ ਵਿਰੋਧ ਹੋ ਰਿਹਾ।
ਮੈਂ ਦੇਖੋ ਵਿਰੋਧ ਦਾ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਚੰਨੀ ਮੁੱਖ ਮੰਤਰੀ ਸੀ, ਉਦੋਂ ਸੀਟਾਂ ਸੀਗੀਆਂ ਸਾਡੀਆਂ ਤਕਰੀਬਨ 70-80 ਘੱਟ ਵੱਧ। ਇਹ ਸੀਟਾਂ ਘੱਟ ਕੇ 18 ਆ ਗਈਆਂ। ਇਹਦੀ ਕਾਰਗੁਜ਼ਾਰੀ, ਹੰਕਾਰ ਗਿਆ, ਬੰਦੇ ਨੂੰ ਬੰਦਾ ਨਹੀਂ ਸਮਝਿਆ। ਇਹਦਾ ਭਾਈ ਖੜ੍ਹਾ ਹੋ ਗਿਆ ਬੱਸੀ ਪਠਾਣਾਂ ਤੋਂ ਜੀਪੀ ਦੇ ਖਿਲਾਫ। ਇੱਥੇ ਵੀ ਇਹਨੇ ਬਹੁਤ ਸਾਰਾ ਸਾਡੇ ਇਲਾਕੇ ਮੋਰਿੰਡੇ ਦੇ ਵਿੱਚ ਲੋਕਾਂ ਨਾਲ ਕਾਫੀ ਮਿਸਬਿਹੇਵ ਕੀਤਾ, ਲੋਕ ਬੜੇ ਪਰੇਸ਼ਾਨ ਹੋਏ। ਅੱਜ ਮੈਂ ਮੋਰਿੰਡਾ ਹੋ ਕੇ ਆਇਆ। ਤੋ ਮਤਲਬ ਕਹਿਣ ਦਾ, ਇਹ ਸਾਰੀਆਂ ਗੱਲਾਂ ਦੇਖ ਕੇ ਦੁਬਾਰਾ ਹਾਈ ਕਮਾਂਡ ਟਿਕਟ ਦਿੱਤੀ ਹੈ। ਹੁਣ ਜ਼ਿਆਦਾ ਪਤਾ ਹੋਣਾ ਵੀ ਇਹ ਚੰਨੀ ਦੀ ਕੀ ਕਾਬਲੀਅਤ ਹੈ, ਕੀ ਐਸੀ ਯੋਗਤਾ ਹੈ, ਕੀ ਇਹ ਗਿੱਦੜ ਪਰਚੀ ਹੈ ਕਿ ਟਿਕਟ ਵਾਰ-ਵਾਰ ਲੈ ਜਾਂਦਾ ਹੈ। ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਨੂੰ ਲੋਕਾਂ ਨੇ ਬਹੁਤ ਕਿਹਾ ਹੈ, ਕੰਗ ਸਾਹਿਬ ਜਾਣ ਦਿਓ ਗੁੱਸੇ ਨੂੰ, ਹੁਣ ਘੱਟ ਬੋਲਿਆ ਕਰੋ, ਚੰਨੀ ਬਾਰੇ ਨਾ ਬੋਲਿਆ ਕਰੋ। ਪਰ ਜੋ ਦਿਲ ਦੀਆਂ ਗਹਿਰਾਈਆਂ, ਜੋ ਮੈਨੂੰ ਜ਼ਖਮ ਲੱਗਿਆ ਸੀ, ਇਹਨੇ ਸੱਟ ਮਾਰੀ ਸੀ ਮੇਰੇ ਐਡੇ ਵੱਡੇ ਕੈਰੀਅਰ ਨੂੰ ਉਦੋਂ, ਉਸ ਕਰਕੇ ਮੇਰੇ ਤੋਂ ਗੱਲ ਨਿਕਲ ਜਾਂਦੀ ਹੈ। ਪਰ ਮੈਂ ਫਿਰ ਵੀ ਸ਼ਿਸ਼ਟਾਚਾਰ ਤੋਂ ਬਾਹਰ ਨਹੀਂ ਜਾਂਦਾ ਕਦੇ, ਮੇਰੀ ਹਮੇਸ਼ਾ ਆਦਤ ਰਹੀ ਹੈ।
ਜਲੰਧਰ ਜਾਓਗੇ ਤੁਸੀਂ ਚੰਨੀ ਦੇ ਖਿਲਾਫ ਪ੍ਰਚਾਰ ਕਰਨ ਵਾਸਤੇ, ਜਿਵੇਂ ਤੁਸੀਂ ਮੋਰਿੰਡਾ ਕੀਤਾ, ਜਿਵੇਂ ਤੁਸੀਂ ਅਨੰਦਪੁਰ ਸਾਹਿਬ ਕੀਤਾ?
ਦੇਖੋ, ਕੋਈ ਐਸੀ ਗੱਲ ਹੈ ਨਹੀਂ ਹੈ ਜਾਣ ਦੀ ਨਾ ਆਉਣ ਦੀ, ਮੈਨੂੰ ਮੈਂ ਕੀ ਲੈਣਾ ਦੇਣਾ ਕੀ ਹੈ। ਇੱਕ ਵਾਰ ਅਸੀਂ ਜੋ ਕਰਨਾ ਸੀ ਕਰਤਾ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਸੰਗਤ ਦੀ ਕਿਰਪਾ ਹੋ ਗਈ, ਅਸੀਂ ਕਰਤਾ। ਇਹਨੇ 21 ਨੂੰ ਦਾ ਪਾਇਆ ਸੀ, ਮੈਂ 51 ਮੋੜਤਾ। ਇਸ ਤੋਂ ਬਾਅਦ ਮੈਂ ਤੁਹਾਨੂੰ ਕੀ ਕਹਾਂ?
ਕੰਗ ਸਾਹਿਬ, ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਕਿਤੇ ਨਾ ਕਿਤੇ ਤੁਹਾਡਾ ਗਲਤ ਕਦਮ ਸੀ?
ਦੇਖੋ, ਹਰ ਇਨਸਾਨ ਜ਼ਿੰਦਗੀ ਵਿੱਚ ਕਦਮ ਸੋਚ ਸਮਝ ਕੇ ਚੱਕਦਾ ਹੈ। ਉਹ ਗਲਤ ਪੈਣਾ ਹੈ ਜਾਂ ਠੀਕ ਬੈਠਣਾ ਹੈ, ਪਰਮਾਤਮਾ ਦੱਸਦਾ, ਮੈਨ ਪ੍ਰਪੋਜ਼ਸ, ਗੋਡ ਡਿਸਪੋਜ਼ਸ। ਉਦੋਂ ਬਿਲਕੁਲ ਨਿਰੋਲ ਇਲਾਕਾ ਨਿਵਾਸੀਆਂ ਸਲਾਹ ਮੰਨ ਕੇ ਮੈਂ ਆਮ ਆਦਮੀ ਪਾਰਟੀ ਗਿਆ ਸੀ। 2 ਸਾਲ ਲਗਾਏ ਉੱਥੇ, ਸੇਵਾ ਕੀਤੀ, ਦਿਨ ਰਾਤ ਇਲਾਕੇ ਲੱਗਿਆ ਰਿਹਾ। ਮੈਂ ਐਮਐਲਏ ਸੀ, ਨਹੀਂ ਸੀ, ਮੰਤਰੀ ਸੀ, ਇਲਾਕੇ 'ਚ ਮੈਂ ਸਮਰਪਿਤ ਰਿਹਾ। ਅੱਜ ਵੀ ਇਲਾਕਾ ਮੇਰੇ ਨਾਲ ਹੈ। ਪਰ 2 ਸਾਲ ਦੇ ਵਿੱਚ ਜੋ ਪਹਿਲਾਂ 6, 7, 8 ਮਹੀਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਸੀ, ਉਹ ਇਹਦਾ ਗ੍ਰਾਫ ਗਿਰਦਾ ਚਲਾ ਗਿਆ। ਮੈਂ ਪਿੰਡਾਂ ਵਿੱਚ ਜਾਂਦਾ, ਲੋਕ ਦੱਸਦੇ ਕੰਗ ਸਾਹਿਬ ਮਾਈਨਿੰਗ ਚੱਲਦੀ ਸ਼ਰੇਆਮ ਮਿਲੀ ਭੁਗਤ ਨਾਲ, ਚਿੱਟਾ ਵਿਕ ਰਿਹਾ, ਬੁਰਾ ਹਾਲ ਹੈ। ਬਾਕੀ ਦੇ ਥੋੜ੍ਹਾ ਜਿਹਾ ਮੇਰੇ ਵਰਕਰ ਲੀਡਰ ਮਾਯੂਸ ਹੈ ਕਿ ਉਦੋਂ ਸਟੈਪ ਲੈ ਲਿਆ, ਠੀਕ ਹੈ, ਅਸੀਂ ਆ ਕੇ ਜੋ ਵੀ ਲਿਆ। ਅੱਜ ਥੋੜ੍ਹਾ ਜਿਹਾ ਮੈਂ ਸਮਝਦਾ ਬਿਜਲੀ ਦੇ ਬਿੱਲਾਂ ਨੂੰ ਛੱਡ ਕੇ ਹੋਰ ਕੋਈ ਐਸੀ ਲੰਬੀ ਚੌੜੀ ਕਾਰਗੁਜ਼ਾਰੀ ਨਜ਼ਰ ਨਹੀਂ ਆਮ ਆਦਮੀ ਪਾਰਟੀ ਦੀ ਆਉਂਦੀ। ਮੈਂ ਦੇਖ ਰਿਹਾ, ਮੇਰੇ ਲੋਕ ਮੈਨੂੰ ਦੱਸਦੇ ਹੈ, ਉਸ ਕਰਕੇ ਦੇਖਦੇ ਹਾਂ ਇਲੈਕਸ਼ਨ ਲੋਕ ਸਭਾ ਦੇ ਆਣੇ ਹੈ, ਦੁੱਧ ਪਾਣੀ ਪਾਣੀ ਹੋ ਜਾਣਾ।
ਹੁਣ ਵੀ ਤੁਸੀਂ ਲੋਕਾਂ ਦੇ ਨਾਲ ਵਿਚਰਦੇ ਹੋ ਤੇ ਮੈਂ ਹਾਲ ਹੀ ਦੇ ਵਿੱਚ ਇੱਕ ਪੋਸਟ ਤੁਹਾਡੀ ਪੜ੍ਹਦਾ ਪਿਆ ਸੀ ਕਮਿਊਨਿਟੀ ਸੈਂਟਰ ਨੂੰ ਲੈ ਕੇ। ਤੁਹਾਡੀ ਸਰਕਾਰ ਵੇਲੇ 10 ਕਰੋੜ ਦੇ ਕਰੀਬ ਉਹਦੇ ਤੇ ਖਰਚਾ ਕੀਤਾ ਗਿਆ ਤੇ ਉਸ ਦਾ ਬੁਰਾ ਹਾਲ ਹੈ, ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, ਜਦ ਕਿ ਇੱਥੋਂ ਹੀ ਮੰਤਰੀ ਨੇ ਅਨਮੋਲ ਗਗਨ ਮਾਨ।
ਬੀਬੀ ਮਾਨ ਮੇਰੀ ਬੇਟੀਆਂ ਵਰਗੀ ਹੈ, ਰੱਬ ਨੇ ਭਾਗ ਲਾਏ, ਮੁਕੱਦਰ ਲਿਖਿਆ ਸੀ, ਐਮਐਲਏ ਬਣ ਗਈ, ਮੰਤਰੀ ਬਣ ਗਈ। ਪਰ ਮੈਂ ਜੋ ਜਾਮਨ ਬਣ ਕੇ ਵਿੱਚ ਆਇਆ ਸੀ ਜਨਤਾ ਦੇ ਖਰੜ ਜਨਤਾ ਤੇ ਅਨਮੋਲ ਬੀਬੀ ਮਾਨ 'ਚ, ਮੈਨੂੰ ਬਹੁਤ ਲੈਟ ਡਾਊਨ ਹੋਣਾ ਪਿਆ, ਨਮੋਸ਼ੀ ਸਾਹਮਣਾ ਕਰਨਾ ਪਿਆ। ਜਿਹੜੇ ਵਰਕਰ ਲੀਡਰ ਨੇ ਸਾਡੇ ਸਭ ਨੂੰ ਅਣਗੌਲਿਆਂ ਕੀਤਾ, ਇਹਨਾਂ ਨੇ ਬਹੁਤ ਉਹਨਾਂ ਨਾਲ ਸਲੂਕ ਚੰਗਾ ਨਹੀਂ ਕੀਤਾ ਤੇ ਖਾਸ ਤੌਰ ਤੇ ਉਹ ਜ਼ਮੀਨਾਂ ਦੇ ਕਬਜ਼ੇ ਕਰਾਏ ਇਹਨਾਂ ਨੇ ਜਾ ਕੇ ਪੰਚਾਇਤੀ ਜ਼ਮੀਨਾਂ ਤੇ, ਕੋਈ ਨੋਟਿਸ ਨਹੀਂ, ਕੋਈ ਕਾਨੂੰਨ ਕਾਇਦਾ ਨਹੀਂ। ਉਹ ਬਹੁਤ ਭਾਰੀ ਨਮੋਸ਼ੀ ਹੈ ਘਾਟ ਦੇ ਇਲਾਕੇ ਵਿੱਚ, ਛੋਟੀ ਬੜੀ ਨੰਗਲ ਹੈ, ਜੈਂਤੀ ਮਾਜਰੀਆਂ, ਸਾਰੇ ਪਾਸੇ ਲੋਕ ਬੜੇ ਪਰੇਸ਼ਾਨ ਹੈ। ਔਰ ਮੈਂ ਦੇਖ ਰਿਹਾ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ, ਜੋ ਜੈਸਾ ਬੀਜੇਗਾ ਉਹ ਕੱਟੇਗਾ। ਬੀਬੀ ਅਨਮੋਲ ਮਾਨ ਜਿੱਥੇ ਜਿੱਥੇ ਨਾਲ ਜਾ ਰਹੀ ਹੈ, ਉਮੀਦਵਾਰ ਜੋ ਹੈ ਸਾਡੇ ਲੋਕ ਸਭਾ ਦੇ, ਉੱਥੇ ਬੜਾ ਭਾਰੀ ਪ੍ਰਦਰਸ਼ਨ ਹੁੰਦਾ ਹੈ, ਬਹੁਤ ਜ਼ਿਆਦਾ ਲੋਕ ਵਿਰੋਧ ਕਰਦੇ ਹੈ, ਬੁਰਾ ਭਲਾ ਕਹਿੰਦੇ ਆ, ਸਾਹਮਣੇ ਆ ਰਹੇ ਆ। ਉਹ 2 ਸਾਲ ਦੀਆਂ ਗੱਲਾਂ ਬਾਤਾਂ ਕਰਕੇ ਸਾਹਮਣੇ ਆ ਰਹੇ ਆ ਜੋ ਜਿਹੋ ਜਿਹਾ।
ਉਹ ਤਾਂ ਐਂ ਕਹਿ ਰਹੇ ਸੀ 5 ਮਿੰਟਾਂ 'ਚ ਐਮਐਸਪੀ ਵੀ ਦੇ ਦਾਂਗੇ ਫਸਲਾਂ ਤੇ, ਸਾਰੀਆਂ ਫਸਲਾਂ ਤੇ।
ਦੇਖੋ, ਉਹ ਤਾਂ ਉਹਨੂੰ ਪਤਾ ਹੋਣਾ ਵੀ ਮੈਨੂੰ ਤਾਂ ਸਮਝ ਲੱਗਦੀ ਪੰਜ ਕਿਵੇਂ ਦੇ ਦੇਗੀ। ਐਡੀ ਵੱਡੀ ਸਰਕਾਰ ਕੇਂਦਰ ਦੀ ਹੁਣ ਤੱਕ ਨਹੀਂ ਦੇ ਸਕੀ, ਹੱਲ ਕਰ ਸਕੀ, ਪੰਜਾਬ ਸਰਕਾਰ ਨਹੀਂ ਦੇ ਸਕੀ, ਉਹ ਕਿੱਥੋਂ ਦੇ ਦੇਗੀ ਬੀਬੀ? ਮੈਂ ਕੀ ਕਹਾਂ ਇਹਦੇ ਬਾਰੇ, ਮੈਨੂੰ ਕੁਛ ਸਮਝ ਲੱਗਦਾ ਥੋੜ੍ਹੀ ਇਹ ਗੱਲਾਂ ਮੈਚੁਰ ਗੱਲਾਂ ਹੁੰਦੀਆਂ ਕਰਨ ਵਾਲੀਆਂ, ਕਰਨੀਆਂ ਚਾਹੀਦੀਆਂ ਸਾਨੂੰ।
ਹੁਣ ਤੁਸੀਂ ਕੀ ਮੰਨਦੇ ਹੋ, ਕਿਉਂਕਿ ਤੁਸੀਂ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ, ਜਿਵੇਂ ਤੁਸੀਂ ਦੱਸਿਆ 48 ਸਾਲ ਤੁਸੀਂ ਕਾਂਗਰਸ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ, ਤੇ ਹੁਣ ਜੋ ਸਿਚੁਏਸ਼ਨ ਹੈ, ਪ੍ਰੈਜ਼ੈਂਟ ਸਿਚੁਏਸ਼ਨ, ਲਗਾਤਾਰ ਦਿੱਗਜ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜਦੋਂ ਰੋਜ਼ ਅਖਬਾਰ ਪੜ੍ਹਦਾ, ਟੀਵੀ ਦੇਖਦਾ, ਤਾਂ ਮੈਨੂੰ ਕਾਂਗਰਸ ਯਾਦ ਆਉਂਦੀ ਹੈ, ਇੰਦਰਾ ਗਾਂਧੀ ਵੇਲੇ, ਗਿਆਨੀ ਜ਼ੈਲ ਸਿੰਘ ਜੀ ਵੇਲੇ, ਬੇਅੰਤ ਸਿੰਘ ਜੀ ਵੇਲੇ, ਜਾਂ ਹੋਰ ਪਾਰਟੀਆਂ ਲੀਡਰ ਸਾਡੇ ਸੀਨੀਅਰ ਰਹੇ ਸਾਰੀ ਪਾਰਟੀਆਂ ਦੇ, ਪ੍ਰਕਾਸ਼ ਸਿੰਘ ਬਾਦਲ ਦੀ ਰਹੇ। ਪਰ ਹੁਣ ਤਾਂ ਸਿਧਾਂਤ ਨਹੀਂ, ਕਾਨੂੰਨ ਨਹੀਂ, ਕਾਇਦਾ ਨਹੀਂ, ਕੀਮਤਾਂ ਨਹੀਂ, ਕਦਰਾਂ ਨਹੀਂ, ਅਨੁਸ਼ਾਸਨ ਨਹੀਂ, ਲੱਗੀ ਫੱਬੀ ਹੈ, ਮੌਕਾ ਪ੍ਰਸਤੀ ਹੈ ਜਿਹੜੀ ਬੜਾ ਮੈਂ ਸਮਝਦਾ ਕਲਯੁਗ ਅਸਲੀ ਜਾ ਰਿਹਾ ਹੈ। ਇਹ ਜੋ ਦਲ ਬਦਲੂ ਹੋ ਰਹੇ ਹੈ, ਮੈਂ ਇਹਨੂੰ ਚੰਗਾ ਨਹੀਂ ਸਮਝਦਾ। ਇਹ ਬੜੀ ਮੰਦਭਾਗੀ ਗੱਲ ਹੈ। ਕੋਈ ਖਾਸ ਕਾਰਨ ਹੋਵੇ ਜੇ ਮੈਂ ਫਸ ਗਿਆ ਸੀ ਮਜਬੂਰੀ ਕਾਰਨ ਉਦੋਂ ਜਾਣਾ ਪਿਆ, ਲੇਕਿਨ ਇਹ ਜੋ ਵੀ ਹੈ ਮੈਂ ਇਹਦੀ ਪੂਰੀ ਨਿਖੇਧੀ ਦਲ ਬਦਲੂ ਦੀ ਹੋਣ ਦੀ ਕਰਦਾ, ਇਹ ਹੋਣਾ ਨਹੀਂ ਚਾਹੀਦਾ।
ਕੰਗ ਸਾਹਿਬ, ਤੁਹਾਡੇ ਬਾਰੇ ਇਹ ਕਿਹਾ ਜਾਂਦਾ ਕਿ ਤੁਸੀਂ ਪੂਰੇ ਪੱਤੇ ਖੋਲ੍ਹਦੇ ਨਹੀਂ, ਹਮੇਸ਼ਾ ਸਸਪੈਂਸ 'ਚ ਰੱਖਦੇ ਹੋ, ਚਾਹੇ ਇੰਟਰਵਿਊ ਕਰਨ ਵਾਲਾ ਹੈ ਜਾਂ ਕੋਈ ਸਾਹਮਣੇ ਬੈਠਾ ਪਰਸਨ ਹੈ।
ਦੇਖੋ, ਮੇਰੇ ਪੱਤੇ ਜਿਹੜੇ ਹੈ ਨਾ, ਮੇਰੇ ਪੱਤੇ, ਮੇਰੇ ਸਪੋਰਟਰ, ਮੇਰੇ ਵਰਕਰ, ਉਹੀ ਮੇਰਾ ਸਭ ਕੁਝ ਹੈ। ਉਹਨਾਂ ਨੂੰ ਸਭ ਕੁਝ ਮੇਰੇ ਮਨ ਦਾ ਪਤਾ ਹੈ, ਮੈਨੂੰ ਉਹਨਾਂ ਦਾ ਪਤਾ ਹੈ। ਮੈਂ ਤਕਰੀਬਨ 100 ਮੀਟਿੰਗਾਂ ਕਰ ਚੁੱਕਿਆ, 100 ਮੀਟਿੰਗਾਂ ਕਰ ਚੁੱਕਿਆ। ਕੁਰਾਲੀ, ਖਰੜ, ਮੋਹਾਲੀ, ਮਾਜਰੀ, ਮੋਰਿੰਡਾ, ਚਮਕੌਰ ਸਾਹਿਬ, ਰੋਪੜ, ਨਵਾਂ ਸ਼ਹਿਰ, ਸਾਰਾ ਇਲਾਕਾ ਮੈਂ ਘੁੰਮ ਚੁੱਕਿਆ, ਨਬਜ਼ ਲੋਕਾਂ ਨੂੰ ਦੇਖ ਰਿਹਾ। ਹੁਣ ਲੋਕਾਂ ਨੇ ਵਾਰ-ਵਾਰ ਕਿਹਾ, ਕੰਗ ਸਾਹਿਬ ਮਨੀਸ਼ ਤਿਵਾੜੀ ਇਲੈਕਸ਼ਨ ਲੜਦੇ ਆ ਤਾਂ ਅੱਛੀ ਗੱਲ ਹੈ, ਤੁਸੀਂ ਟਿਕਟ ਲੈ ਕੇ ਆਓ, ਤੁਹਾਨੂੰ ਸਾਥ ਦੇਵਾਂਗੇ। ਕਿਉਂਕਿ ਮੈਂ ਇਸ ਤੋਂ ਪਹਿਲਾਂ ਸਵਰਗੀ ਬੇਅੰਤ ਸਿੰਘ ਜੀ ਵੇਲੇ ਚੇਅਰਮੈਨ ਹੈ ਪਲੈਨਿੰਗ ਬੋਰਡ ਦਾ, ਰੋਪੜ ਦਾ। ਕੈਪਟਨ ਸਾਹਿਬ ਨੇ ਮੇਰੇ, ਮੈਂ ਚੇਅਰਮੈਨ ਪਲੈਨਿੰਗ ਬੋਰਡ ਹੁਸ਼ਿਆਰਪੁਰ ਰਿਹਾ। ਇਹ 9 ਹਲਕਿਆਂ 'ਚ ਮੈਨੂੰ ਬੱਚਾ ਬੱਚਾ ਜਾਣਦਾ, ਮੇਰੀ ਪੂਰੀ ਸ਼ਾਖ ਹੈ, ਮੇਰਾ ਪੂਰੀ ਵਾਕਫੀਅਤ ਹੈ। ਜਿੱਧਰ ਵੀ ਚੱਲਾਂਗੇ ਤਕੜੇ ਹੋ ਕੇ ਚੱਲਾਂਗੇ, ਜੋ ਪਰਮਾਤਮਾ ਨੂੰ ਮਨਜ਼ੂਰ ਹੋਏਗਾ, ਜੋ ਹਲਕਾ ਸਾਡੇ ਨਿਵਾਸੀ ਸਲਾਹ ਦੇਣਗੇ।
ਤੁਹਾਡੇ ਪੁਆਇੰਟ ਆਫ View ਦੇ ਨਾਲ ਆਮ ਆਦਮੀ ਪਾਰਟੀ ਦਾ ਕਾਰਜਕਾਲ ਜਿਹੜਾ ਹੁਣ ਤੱਕ ਦਾ ਰਿਹਾ, ਲਗਭਗ 2 ਸਾਲ ਦਾ, ਉਹ ਕਿਵੇਂ ਜਾ ਰਿਹਾ? ਔਰ ਖਾਸ ਤੌਰ ਤੇ ਖਰੜ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ?
ਦੇਖੋ, ਇਹ ਤਾਂ ਨਾ ਪ੍ਰੈਸ ਨੇ ਲਿਖਿਆ, ਅਖਬਾਰਾਂ ਨੇ ਕਿਹਾ ਕਿ ਇਨਐਕਸਪੀਰੀਅੰਸ ਗਵਰਨਮੈਂਟ ਬਣ ਗਈ ਹੈ, ਇਮੈਚੁਰ ਗਵਰਨਮੈਂਟ ਬਣ ਗਈ ਹੈ, ਕਿਉਂਕਿ ਬਿਨਾਂ ਕਿਸੇ ਗੱਲ ਤੋਂ ਜੋ ਮੈਂ ਮਹਿਸੂਸ ਕਰਦਾ ਕਿ ਸਿਆਣਪ ਨਹੀਂ ਹੈ। ਐਡੇ ਵੱਡੇ ਅਜੀਤ ਅਖਬਾਰ ਨਾਲ ਪੰਗਾ ਪਾਇਆ ਹੋਇਆ, ਕੇਂਦਰ ਨਾਲ ਬਣਦੀ ਨਹੀਂ ਹੈ, RDF ਨਹੀਂ ਮਿਲ ਰਿਹਾ, ਗ੍ਰਾਂਟਾਂ ਨਹੀਂ ਮਿਲ ਰਹੀਆਂ, ਪੈਸਾ ਨਹੀਂ ਹੈ, ਸੜਕਾਂ ਦਾ ਬੁਰਾ ਹਾਲ ਹੈ, ਪੈਸੇ ਬਿਨਾਂ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਹੋਇਆ। ਇਹ ਥੋੜ੍ਹੀ ਮੈਚੁਰਿਟੀ ਚਾਹੀਦੀ ਹੈ, ਜਿਵੇਂ ਕਿ ਹਮੇਸ਼ਾ ਪ੍ਰੋਟੋਕੋਲ ਦੇਖ ਕੇ ਸੈਂਟਰ ਸੈਂਟਰ ਹੈ ਤੇ ਸਟੇਟ ਸਟੇਟ ਹੈ, ਉਹ ਦੇਖ ਕੇ ਵੀਰ ਭਾਈ ਕਹਿ ਕੇ ਰਿਕੁਐਸਟ ਕਰਕੇ ਲੋਕ ਹਿੱਤ ਵਾਸਤੇ ਗ੍ਰਾਂਟਾਂ ਲੈਣੀ ਚਾਹੀਦੀਆਂ, ਬਜਾਏ ਅਸੀਂ ਰੋਜ਼ ਤੂੰ ਤੂੰ ਮੈਂ ਮੈਂ ਹੋਈਏ। ਇਹ ਕੋਈ ਇੰਨੀ ਵੱਡੀ ਸਿਆਣਪ ਦੀ ਗੱਲ ਹੈ ਨਹੀਂ, ਮੈਂ ਸਮਝਦਾ।
92 ਵਿਧਾਇਕਾਂ ਦੇ ਵਿੱਚੋਂ, 92 ਹੀਰਿਆਂ ਦੇ ਵਿੱਚੋਂ ਲੋਕ ਸਭਾ ਦੇ ਉਮੀਦਵਾਰਾਂ ਦੇ ਲਈ ਕੋਈ ਕੈਂਡੀਡੇਟ ਨਹੀਂ ਮਿਲਿਆ, ਮੰਤਰੀਆਂ ਨੂੰ ਉਤਾਰਨਾ ਪਿਆ ਲੋਕ ਸਭਾ ਚੋਣਾਂ ਦੇ ਵਿੱਚ।
ਤੁਸੀਂ ਮੈਨੂੰ ਪੁੱਛ ਰਹੇ ਹੋ, ਆਪਣੇ ਆਪ ਹੀ ਕਹਿ ਰਹੇ ਹੋ।
2 ਸਾਲ 'ਚ ਐਡੀ ਵੱਡੀ ਮੈਜੋਰਟੀ ਲੈ ਕੇ ਪਾਰਟੀ ਜਿੱਤੀ। ਲੋਕਾਂ ਨੇ ਕਿਹਾ, ਆਪ ਪਾਰਟੀ ਦੇ ਲੀਡਰਾਂ ਵਰਕਰਾਂ ਨੇ, ਇਹ ਇੱਕ ਮੌਕਾ ਦੇ ਦਿਓ। ਪੰਜਾਬ ਸਾਡੇ ਕ੍ਰਾਂਤੀਕਾਰੀ ਸੁਣਦੇ ਪੰਜਾਬੀ ਸਾਡੇ, ਚਾਹੇ ਆਜ਼ਾਦੀ ਲੜਾਈ ਹੈ, ਚਾਹੇ ਕੁਛ ਵੀ ਹੈ, ਕਿਸਾਨੀ ਦੀ ਲੜਾਈ ਹੈ, ਕਿਸਾਨ ਵੀਰਾਂ ਦੀ ਗੱਲ ਹੈ, ਉਹ ਮੌਕਾ ਦੇ ਕੇ ਦੇਖ ਲਿਆ। ਪਰ ਲੋਕਾਂ ਦੀ ਥੋੜ੍ਹੀ ਜਿਹੀ ਜੋ ਨਬਜ਼ ਮੈਂ ਦੇਖੀ ਹੈ, ਲੋਕ ਖੁਸ਼ ਨਹੀਂ ਇਸ ਟਾਈਮ ਹੈ। ਫਿਰ ਕਹਿੰਦਾ ਬਿਜਲੀ ਦੇ ਬਿੱਲਾਂ ਨੂੰ ਛੱਡ ਕੇ ਨਮੋਸ਼ੀ ਵਿੱਚ ਥੋੜ੍ਹਾ ਜਿਹਾ ਪਤਾ ਨਹੀਂ, ਮੈਨੂੰ ਲੱਗਦਾ ਇਸ ਵਾਰੀ ਵੋਟਾਂ ਸਾਰਾ ਪਤਾ ਲੱਗ ਜਾਏਗਾ। ਬਾਕੀ ਗੱਲ ਹੈ ਚਾਰ ਪੰਜ ਪਾਰਟੀਆਂ ਖੜੀਆਂ ਹੋਣੀਆਂ, ਮੇਰੇ ਮੁਤਾਬਕ ਜੋ 30, 32, 35% ਵੋਟ ਲੈ ਜਾਏਗਾ ਉਹ ਪਾਰਟੀ ਜਿੱਤ ਜਾਏਗੀ। ਇਹ ਪਤਾ ਨਹੀਂ ਜਿੱਤਣਾ ਕਿ ਨਹੀਂ।
ਕੰਗ ਸਾਹਿਬ, ਤੁਸੀਂ ਲੰਬਾ ਸਮਾਂ ਰਾਜਨੀਤੀ ਦੇ ਵਿੱਚ ਹੰਢਾਇਆ, ਪਰ ਜੋ ਹੁਣ ਦੀ ਸਿਚੁਏਸ਼ਨ ਹੈ, ਇੱਕ ਘੰਟਾ ਪਹਿਲਾਂ ਸਟੇਟਮੈਂਟ ਕੁਝ ਹੋਰ ਹੁੰਦੀ ਹੈ, ਇੱਕ ਘੰਟੇ ਬਾਅਦ ਉਹੀ ਸਟੇਟਮੈਂਟ ਚੇਂਜ ਹੋ ਜਾਂਦੀ ਹੈ। ਤੁਸੀਂ ਐਵੇਂ ਜਿਹਾ ਐਕਸਪੀਰੀਅੰਸ ਇਸ ਤੋਂ ਪਹਿਲਾਂ ਕਦੀ ਦੇਖਿਆ?
ਨਹੀਂ ਹੁੰਦਾ ਸੀ, ਇੰਨਾ ਨਹੀਂ ਸੀ ਹੁੰਦਾ। ਹੁਣ ਤਾਂ ਸਬਰ ਹੈ ਹੀ ਨਹੀਂ, ਪੇਸ਼ੈਂਸ ਹੈ ਹੀ ਨਹੀਂ। ਅੱਜ ਮੈਂ ਪਾਰਟੀ 'ਚ ਆਇਆ, ABCD, ਕੱਲ੍ਹ ਨੂੰ ਅਹੁਦਾ ਮਿਲ ਜੇ, ਝੰਡੀ ਲੱਗ ਜੇ, ਇਹ ਗੱਲਾਂ ਥੋੜ੍ਹਾ ਹੁੰਦੀਆਂ ਹੁੰਦੀਆਂ। ਅਸੀਂ ਬਚਪਨ ਤੋਂ ਲੈ ਕੇ, ਮੈਂ ਪਿੰਡ ਦਾ ਸਰਪੰਚ ਰਿਹਾ, ਪੰਚ ਰਿਹਾ ਸ਼ਹੀਦਗੜ੍ਹ ਦਾ, ਪ੍ਰਧਾਨ ਰਿਹਾ ਪੰਜਾਬ ਸਟੂਡੈਂਟ ਕੌਂਸਲ ਦਾ, ਮੈਂਬਰ ਸਿੰਡੀਕੇਟ ਸੈਨੇਟ ਰਿਹਾ, ਵਿਧਾਨ ਸਭਾ 'ਚ ਕਈ ਮੈਂ ਕਮੇਟੀਆਂ ਚੇਅਰਮੈਨ ਮੈਂਬਰ ਰਿਹਾ। ਲੰਬਾ ਸਮਾਂ ਕੱਟ ਕੇ ਮੈਂ ਇੱਥੇ ਪਹੁੰਚਿਆ। ਮੈਨੂੰ ਕਾਂਗਰਸ ਪਾਰਟੀ ਨੇ ਉਦੋਂ ਬਹੁਤ ਕੁਝ ਦਿੱਤਾ, ਕੋਈ ਸ਼ੱਕ ਹੈ ਨਹੀਂ। ਮੈਂ ਜੋ ਸੇਵਾ ਕੀਤੀ ਹੈ, ਮੈਂ ਸੇਵਾ ਬਹੁਤ ਜ਼ਿਆਦਾ ਕੀਤੀ ਹੈ ਤਨ ਮਨ ਧਨ ਨਾਲ। ਮੇਰਾ ਕਿੱਤਾ ਖੇਤੀਬਾੜੀ ਰਿਹਾ, ਇਹ ਵਕਾਲਤ ਰਿਹਾ। ਹਾਈ ਕੋਰਟ ਬਾਰ ਦਾ ਮੈਂ ਹੁਣ ਮੈਂਬਰ ਹਾਂ। ਵਕਾਲਤ ਮੈਂ ਛੱਡਤੀ ਬਹੁਤ ਦੇਰ ਤੋਂ, ਹੁਣ ਸੇਵਾ ਲੱਗਿਆ ਇਲਾਕੇ ਕਰਨ ਵਾਸਤੇ। 92 ਤੋਂ ਲੈ ਕੇ ਅੱਜ ਤੱਕ, ਪਹਿਲਾਂ ਹਲਕਾ ਮੋਰਿੰਡਾ ਸੀ, ਹੁਣ ਖਰੜ ਹੈ, ਨਿਸ਼ਕਾਮ ਸੇਵਾ ਕੀਤੀ ਹੈ। ਔਰ ਮੈਨੂੰ ਮਾਣ ਹੈ ਕਿ ਅੱਜ ਮੈਂ ਲੋਕਾਂ ਦਾ ਵਿਸ਼ਵਾਸ ਕਮਾਇਆ, ਪਿਆਰ ਕਮਾਇਆ, ਗੁੱਡਵਿਲ ਕਮਾਈ ਹੈ, ਪੈਸਾ ਨਹੀਂ ਕਮਾਇਆ।
ਆਮ ਆਦਮੀ ਪਾਰਟੀ ਖਾਸ ਤੌਰ ਤੇ ਭਗਵੰਤ ਮਾਨ ਹੋਣਾ ਵੱਲੋਂ 13-0 ਇਸ ਵਾਰ ਕਿਹਾ ਜਾ ਰਿਹਾ ਹੈ। ਤੁਸੀਂ ਕੀ ਮੰਨਦੇ ਹੋ, ਕਿੰਨਾ ਕੁ ਇਸ ਚੋਣਾਂ ਦੇ ਵਿੱਚ ਬਦਲਾਅ ਆਊਗਾ?
ਜੋ ਮਾਨ ਸਾਹਿਬ ਨੇ ਕਿਹਾ ਹੈ, ਸ਼ੁਭ ਇੱਛਾਵਾਂ ਨਾਲ ਹੈ ਮੇਰੀਆਂ, ਕਿ ਮੈਂ ਆਪ ਪਾਰਟੀ ਦਾ ਮੈਂਬਰ ਹਾਂ। ਬਾਕੀ ਸਮਾਂ ਦੱਸੂਗਾ ਨਾ। ਲੋਕ ਹੁਣ ਬਹੁਤ ਸਿਆਣੇ ਹੋ ਚੁੱਕੇ ਹੈ।
ਤੁਹਾਡੀਆਂ ਗੱਲਾਂ ਤੋਂ ਇਹੀ ਜਾਪ ਰਿਹਾ ਵੀ ਅਗਲੀ ਫਿਰ ਤੁਸੀਂ ਘਰ ਵਾਪਸ ਜਾ ਰਹੇ ਹੋ।
ਦੇਖੋ, ਘਰ ਜਾਣਾ ਨਾ ਜਾਣਾ ਤਾਂ ਮੈਂ ਦੱਸਿਆ ਨਾ ਤੁਹਾਨੂੰ, ਕੁਝ ਦਿਨਾਂ ਦੀ ਗੱਲ ਬਾਕੀ ਰਹਿ ਗਈ ਹੈ। ਜੋ ਮੇਰਾ ਇਲਾਕਾ ਮੈਨੂੰ ਸਲਾਹ ਦੇਵੇਗਾ, ਵੋਟਰ ਆਸ਼ੀਰਵਾਦ ਦੇਵੇਗਾ, ਉਹਦੇ ਮੁਤਾਬਕ ਮੈਂ ਚੱਲਾਂਗਾ। 5 ਸਾਲ ਦੀ ਗੱਲ ਰਹਿ ਗਈ, ਪਰਮਾਤਮਾ ਭਲੀ ਕਰੇਗਾ। ਮੈਂ ਰੱਬ ਤੋਂ ਡਰਨ ਵਾਲਾ ਬੰਦਾ, ਜੋ ਗੁਰੂ ਮਹਾਰਾਜ ਮਨਜ਼ੂਰ ਆ ਉਹੀ ਹੋਏਗਾ ਔਰ ਮੈਂ ਉਹ 'ਤੇ ਅਮਲ ਕਰਾਂਗਾ।
ਇਹ ਦਿੱਲੀ ਹੋਊਗਾ ਜਾਂ ਚੰਡੀਗੜ੍ਹ ਹੋਊਗਾ?
ਇਹ ਕੁਛ ਨਹੀਂ ਪਤਾ ਕਿੱਥੇ ਹੋਊਗਾ, ਕਦੋਂ ਹੋਊਗਾ, ਕਿੱਥੇ ਹੋਊਗਾ। ਮੈਂ ਇਹ ਬਾਰੇ ਕੁਛ ਕਹਿ ਨਹੀਂ ਸਕਦਾ, ਮੈਨੂੰ ਆਪ ਨਹੀਂ ਸਮਝ ਲੱਗ ਰਹੀ।
ਫਾਈਨਲੀ ਤੁਸੀਂ ਜਿਹੜੇ ਤੁਹਾਨੂੰ ਜਾਣਦੇ ਆ, ਤੁਹਾਨੂੰ ਚਾਹਣ ਵਾਲੇ ਨੇ, ਤੁਹਾਡੇ ਹਲਕੇ ਦੇ ਲੋਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ 92 ਚ ਇੱਥੇ ਆਇਆ, ਸਵਰਗੀ ਬੇਅੰਤ ਸਿੰਘ ਨੇ ਬੂਟਾ ਲਾਇਆ ਮੇਰਾ। ਪਹਿਲੀ ਵਾਰ ਮੈਂ ਐਮਐਲਏ ਬਣ ਗਿਆ, ਮੰਤਰੀ ਬਣ ਗਿਆ। ਮੇਰੇ ਕੋਲ ਦੋ ਵੱਡੇ ਮਹਿਕਮੇ ਰਹੇ, ਸਿੰਚਾਈ ਤੇ ਮਾਲ ਮੰਤਰੀ ਰਿਹਾ ਪੰਜਾਬ ਦਾ। ਮੈਂ ਬੜੀ ਸੇਵਾ ਕੀਤੀ ਹੈ ਇਹਨਾਂ ਲੋਕਾਂ ਦਾ। 32 ਸਾਲ ਤੋਂ ਤਜਰਬਾ ਮੈਂ ਦੇਖਿਆ ਕਿ ਦੋਨੋਂ ਇਲਾਕੇ ਮੇਰੇ, ਜਿੰਨੀ ਤਾਰੀਫ ਕਰਾਂ ਥੋੜੀ ਹੈ, ਸੱਚੇ ਪੱਕੇ ਇਨਸਾਨ ਹੈ। ਔਰ ਜੋ ਮੈਂ ਵਿਕਾਸ ਕਰਾਇਆ ਬੇਸ਼ੁਮਾਰ, 200 ਸਾਂਝ ਨਿਭਾਈ, ਇਹਨਾਂ ਨੂੰ ਹਮੇਸ਼ਾ ਨਿਉਂਦਾ ਮੋੜਿਆ, ਵੋਟਾਂ ਪਾ ਕੇ ਜਿਤਾਇਆ। 47 ਹਿੰਦੁਸਤਾਨ ਆਜ਼ਾਦ ਹੋਇਆ, 92 ਚ ਮੈਂ ਇੱਥੇ ਆਇਆ ਮੋਰਿੰਡੇ। ਇੰਨੇ ਸਾਲ ਕਦੇ ਕਾਂਗਰਸ ਪਾਰਟੀ ਜਿੱਤੀ ਨਹੀਂ। ਮੇਰੇ ਤੋਂ ਪਹਿਲਾਂ ਸਰ ਰਮਿੰਦਰ ਸਿੰਘ ਸਾਬਕਾ ਸਪੀਕਰ ਸਾਹਿਬ ਹੋਇਆ ਕਰਦੇ ਸੀ। ਮੈਂ ਆ ਕੇ ਸੇਵਾ ਕੀਤੀ, ਵਕਾਲਤ ਛੱਡੀ ਆਪਣੀ, ਐਡੀ ਵੱਡੀ ਵਕਾਲਤ ਚੱਲਦੀ ਸੀ ਮੇਰੀ, ਇਲਾਕੇ 'ਚ ਵੜ ਗਿਆ, ਦਿਨ ਰਾਤ ਸੇਵਾ ਕੀਤੀ, ਵਾਰ ਵਾਰ ਜਿੱਤਿਆ, ਤਿੰਨ ਵਾਰ ਝੰਡੀ ਲੋਕਾਂ ਨੇ ਲਾਈ ਮੇਰੀ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਸ਼ੁਭ ਇੱਛਾਵਾਂ ਦਿੰਦਾ ਔਰ ਬੇਨਤੀ ਕਰਾਂਗਾ ਕਿ ਜੋ ਕਰਨਾ ਆਪਾਂ ਥੋੜੀ ਸਲਾਹ ਨਾਲ ਰਲ ਮਿਲ ਕੇ ਕਰਨਾ ਹੈ।
ਰਵਨੀਤ ਬਿੱਟੂ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਦੇ ਪੋਸਟਰਾਂ ਦੇ ਉੱਪਰ ਬੇਅੰਤ ਸਿੰਘ ਹੋਣਾ ਦੀ ਫੋਟੋ ਲਾਈ ਜਾਂਦੀ ਹੈ, ਜਿੱਥੇ ਟਿੱਪਣੀ ਵੀ ਰਾਜਾ ਵੜਿੰਗ ਹੋਣਾ ਵੱਲੋਂ ਕੀਤੀ ਜਾਂਦੀ ਹੈ ਵੀ ਅਜਿਹਾ ਨਾ ਕੀਤਾ ਜਾਵੇ।
ਦੇਖੋ, ਸਵਰਗੀ ਬੇਅੰਤ ਸਿੰਘ ਜੀ ਭਾਰਤ ਮਾਤਾ ਦੇ ਮਹਾਨ ਸ਼ਹੀਦ ਨੇ। ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਦੇਸ਼ ਦੀ ਏਕਤਾ ਅਖੰਡਤਾ ਵਾਸਤੇ, ਆਤੰਕਵਾਦ ਨੂੰ ਦੂਰ ਕੀਤਾ, ਪਰ ਜੋ ਬਣਦਾ ਮਾਨ ਸਨਮਾਨ ਸੀ ਉਹਨਾਂ ਨੇ ਨਹੀਂ ਦਿੱਤਾ। ਬਿੱਟੂ ਕਿਉਂ ਗਿਆ, ਨਹੀਂ ਗਿਆ, ਮੇਰਾ ਅਜ਼ੀਜ਼ ਹੈ, ਮੈਂ ਕੁਛ ਕਹਿਣਾ ਨਹੀਂ ਚਾਹੁੰਦਾ। ਪਰ ਬੇਅੰਤ ਸਿੰਘ ਫੋਟੋ ਲਾਉਣਾ ਤਾਂ ਦਾਦਾ ਜੀ ਲਾਵੇ ਨਾ ਲਾਵੇ, ਅਸੀਂ ਕਿਸ ਗੱਲ ਪਰਸਨਲ ਗੱਲ ਹੈ ਉਹਦੀ, ਇਹ ਉਹਦੀ ਆਪਣੀ ਸੋਚ ਹੈ।
ਇਹਦੇ 'ਚ ਕਿਸੇ ਨੂੰ ਕੋਈ ਮਤਲਬ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਨਹੀਂ, ਪ੍ਰੋਬਲਮ ਕਾਹਦੀ ਹੈ? ਹਾਂ, ਲੀਡਰ ਦੀ ਗੱਲ ਮੰਨ ਲਈਏ ਕਿ ਫੋਟੋ ਕੈਪਟਨ ਸਾਹਿਬ ਲਾ ਦਿਓ, ਗੱਲ ਮੰਨ ਲਈਏ। ਹੋਰ ਉਹਦੇ ਦਾਦਾ ਜੀ ਹੈ ਬਈ, ਦਾਦਾ ਜੀ ਹੈ, ਉਹਨਾਂ ਨੇ ਇਹ ਸ਼ਿਕਵਾ ਸ਼ਿਕਾਇਤ ਕੀਤੀ ਹੈ। ਦਾਦਾ ਜੀ ਅੱਜ ਮੇਰਾ ਯਾਦ ਆ ਗਿਆ, ਸਮਾਧੀ ਮੇਰੀ ਰੁਲਦੀ ਫਿਰਦੀ ਹੈ ਬੇਅੰਤ ਸਿੰਘ ਜੀ ਦੀ, ਇਹ ਪੁੱਛ ਗੁੱਛ ਨਹੀਂ ਕੀਤੀ, ਕੋਈ ਯਾਦਗਾਰ ਨਹੀਂ ਬਣਾਈ ਹੈ, ਕਦੇ ਦਿਨ ਨਹੀਂ ਮਨਾਉਂਦੇ। ਇਹ ਥੋੜੀ ਜਿਹੀ ਗੱਲ ਹੈ, ਭਾਵੁਕ ਹੋ ਕੇ ਬੰਦਾ ਕਦਮ ਚੱਕ ਲੈਂਦਾ ਗਲਤੀ ਨਾਲ।
ਕੰਗ ਸਾਹਿਬ, ਜੋ ਸਿਚੁਏਸ਼ਨ ਹੁਣ ਕਾਂਗਰਸ ਦੀ ਹੈ, ਪੰਜਾਬ ਕਾਂਗਰਸ ਦੀ ਖਾਸ ਤੌਰ ਤੇ, ਕਿਉਂਕਿ ਤੁਸੀਂ ਕਾਂਗਰਸ, ਮੇਰਾ ਫਿਰ ਉਹੀ ਸਵਾਲ ਹੈ, ਤੁਸੀਂ ਕਾਂਗਰਸ ਦੇ ਵਿੱਚ ਲੰਮਾ ਸਮਾਂ ਰਹੇ ਹੋ, ਅਜਿਹੀ ਸਿਚੁਏਸ਼ਨ ਮੈਨੂੰ ਨਹੀਂ ਲੱਗਦਾ ਪਹਿਲਾਂ ਕਦੀ ਆਈ ਸੀ, ਤੇ ਹੁਣ ਕੀ ਫਿਊਚਰ ਦੇਖਦੇ ਹੋ ਤੁਸੀਂ ਕਾਂਗਰਸ ਦਾ?
ਦੇਖੋ, ਕਾਂਗਰਸ ਪਾਰਟੀ, ਮੈਂ ਪਹਿਲਾਂ ਕਹਿ ਚੁੱਕਿਆ ਕਿ ਜੋ ਪਹਿਲਾਂ ਕਿਰਦਾਰ ਸੀ, ਸ਼ਾਖ ਸੀ, ਜਜ਼ਬਾ ਸੀ, ਡਿਸਪਲਿਨ ਸੀ, ਲਾਇਲਟੀ ਪਾਰਟੀ ਦੀ, ਆਪਣਾ ਸੀਨੀਅਰਟੀ, ਉਹ ਹੁਣ ਗੱਲਾਂ ਘਟ ਗਈਆਂ। ਹੁਣ ਮੌਕਾ ਪ੍ਰਸਤੀ ਬਹੁਤ ਵੱਧ ਗਈ ਹੈ, ਇਸੇ ਕਰਕੇ ਕਾਂਗਰਸ ਸ਼ਾਖ ਘਟੀ ਹੈ ਔਰ ਘਟ ਰਹੀ ਹੈ। ਜਦੋਂ ਤੱਕ ਪੁਰਾਣੇ ਸਿਧਾਂਤ ਕਾਂਗਰਸ ਪਾਰਟੀ ਅਡਾਪਟ ਨਹੀਂ ਕਰੇਗੀ, ਜੋ ਸੀਨੀਅਰ ਬੰਦੇ ਆਦਰ ਮਾਨ ਨਹੀਂ ਦੇਗੀ, ਸਤਿਕਾਰ ਕਰੇਗੀ, ਬਣਦਾ ਢੁਕਵਾਂ ਮਾਨ ਨਹੀਂ ਦੇਗੀ, ਤਾਂ ਮੈਂ ਸਮਝਦਾ ਇਹ ਗੱਲ ਠੀਕ ਹੋਣ ਵਾਲੀ ਹੈ ਨਹੀਂ। ਲੇਕਿਨ ਕਾਂਗਰਸ ਪਾਰਟੀ ਫਿਰ ਵੀ ਫਰੀਡਮ ਫਾਈਟਰ ਦੀ ਪਾਰਟੀ ਰਹੀ, ਇੰਡੀਅਨ ਨੈਸ਼ਨਲ ਕਾਂਗਰਸ। ਮੈਂ ਸਮਝਦਾ ਮੈਨੂੰ ਗਿਆਨੀ ਜ਼ੈਲ ਸਿੰਘ ਜੀ ਲੈ ਕੇ ਆਏ ਸੀ 74 'ਚ, ਮੁੱਖ ਮੰਤਰੀ ਪੰਜਾਬ ਸੀ, ਮੈਂ ਪਾਰਟੀ ਜੁਆਇਨ ਕੀਤੀ। 74 ਤੇ ਲੈ ਕੇ 22 ਤੱਕ ਮੈਂ ਕਾਂਗਰਸ ਪਾਰਟੀ ਰਿਹਾ 48 ਸਾਲ। ਇਸ ਕਰਕੇ ਕਾਂਗਰਸ ਪਾਰਟੀ ਦੀ ਆਪਣੀ ਹੋਂਦ ਹੈ, ਆਪਣਾ ਇਤਿਹਾਸ ਹੈ, ਬੜੀ ਵੱਡਾ ਇਤਿਹਾਸ ਹੈ।
ਜਲਦੀ ਫਿਰ ਲੋਕਾਂ ਨੂੰ ਕੋਈ ਨਾ ਕੋਈ ਸਰਪ੍ਰਾਈਜ਼ ਮਿਲੂਗਾ?
ਹਾਂ, ਦੇਖੋ।
ਕੋਈ ਆਈਡੀਆ?
ਕੁਛ ਆਈਡੀਆ ਨਹੀਂ, ਮੈਂ ਤੁਹਾਨੂੰ ਦੱਸ ਤਾਂ ਰਿਹਾ ਜੀ ਕਿ ਸਾਰਾ ਮੇਰੀ ਜੋ ਵਿਚਾਰਧਾਰਾ, ਦੌਰਾ ਫਾਈਨਲ ਸਟੇਜ ਤੇ ਹੈ। 5-7 ਦਿਨਾਂ ਸਿੱਟਾ ਸਾਹਮਣੇ ਆ ਜਾਊਗਾ। ਮੈਂ ਆਪ ਪਾਰਟੀ ਰਹਿਣਾ, ਜਾਂਦਾ ਕੀ, ਕਿੱਧਰ ਜਾਂਦਾ, ਇਹ ਸਭ ਗੱਲ ਤੁਹਾਡੇ ਸਾਹਮਣੇ ਚੰਦ ਦਿਨਾਂ 'ਚ ਆ ਜਾਊਗੀ।
ਇਲੈਕਸ਼ਨ ਤਾਂ ਲੜੋਗੇ?
ਇਲੈਕਸ਼ਨ ਦੇਖਦੇ ਹਾਂ ਕਿਵੇਂ ਲੜਦੇ ਆ, ਇਹ ਅਜੇ ਮੈਂ ਕੁਝ ਨਹੀਂ ਕਹਿ ਸਕਦਾ।
ਆਜ਼ਾਦ ਵੀ ਲੜ ਸਕਦੇ ਹੋ?
ਮੈਨੂੰ ਅਜੇ ਪਤਾ ਹੀ ਕੁਝ ਨਹੀਂ ਕੀ ਕਰਨਾ, ਮੌਕਾ ਦੇਖਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ।
ਧੰਨਵਾਦ, ਸ਼ੁਕਰੀਆ, ਤੁਸੀਂ ਯਾਦ ਕੀਤਾ, ਬਹੁਤ ਮਿਹਰਬਾਨੀ।
ਸੋ ਜਗਮੋਹਨ ਸਿੰਘ ਕੰਗ ਹੁਣਾਂ ਵੱਲੋਂ ਹਾਲਾਂਕਿ ਇਹ ਕਲੀਅਰ ਨਹੀਂ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਪਰ ਪੂਰਾ ਕਲੀਅਰ ਕਰਨਗੇ ਕਿ ਉਹ ਆਜ਼ਾਦ ਲੜਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਚਰਚਾਵਾਂ ਇਹ ਜ਼ਰੂਰ ਚੱਲਦੀਆਂ ਪਈਆਂ ਨੇ ਕਿ ਜਗਮੋਹਨ ਸਿੰਘ ਕੰਗ ਹੁਣਾਂ ਹੁਣ ਇਲੈਕਸ਼ਨ ਲੜਨ ਜਾ ਰਹੇ ਨੇ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਕੀ ਡਿਸੀਜਨ ਲਿਆ ਜਾਂਦਾ ਹੈ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, VIP news, Kharar, Mohali.